ਲੈ ਕੇ ਆਏ ਸੀਗੇ।
ਤੋਕੜ ਗੱਭਣ ਲੈ ਕੇ ਆਏ, ਠੀਕ ਹੈ ਵੀਰੇ।
ਮੰਨ ਲਾ ਵੀ 6.5 7 ਮਹੀਨਿਆਂ ਦੀ ਗੱਭਣ ਲੈ ਕੇ ਆਏ ਸੀਗੇ।
ਠੀਕ ਹੈ ਵੀਰੇ।
ਹਾਂ, ਮੰਨ ਲਾ ਆਪਾਂ ਨੂੰ 1.5 ਮਹੀਨਾ 2 ਮਹੀਨੇ ਘਰੇ ਦੁੱਧ ਪਿਆ ਇਹਨੇ ਆ ਕੇ, ਠੀਕ ਹੈ ਨਾ। ਇਹਨੇ ਦੁੱਧ ਮੇਰੇ ਕੋਲ ਆ ਕੇ ਦਿੱਤਾ 8 ਕਿਲੋ ਬਾਈ।
8 ਕਿਲੋ ਦੇ ਉਦੋਂ 7, 6.5 7 ਦੀ ਮਿਲਣ ਦੀ ਹੋ ਕੇ ਵੀ ਦੇਈ ਗਈ।
ਹਾਂ ਹਾਂ, 8
ਕਿੰਨਾ ਟਾਈਮ ਬਣਤਰ ਲੇਵੇ ਦੀ ਕਰਾਂ ਦੀ? ਹਜੇ 5-7 ਦਿਨ ਬਾਕੀ ਪਏ ਹਨਾ ਵੀਰੇ?
ਬਾਈ, 2 ਤਰੀਕ ਨੂੰ ਇਹਦੇ ਦਿਨ ਪੂਰੇ ਆ।
2 ਤਰੀਕ ਨੂੰ ਦਿਨ ਪੂਰੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਬਠਿੰਡੇ ਜ਼ਿਲ੍ਹੇ ਦੇ ਆਖਰੀ ਪਿੰਡ ਕੋਰ ਸਿੰਘ ਵਾਲੇ ਦੇ ਵਿੱਚ। ਕੋਰ ਸਿੰਘ ਵਾਲਾ ਬਠਿੰਡੇ ਜ਼ਿਲ੍ਹੇ ਦਾ ਆਖਰੀ ਪਿੰਡ ਆ ਮਿੱਤਰੋ, ਤੇ ਇਹਦੋਂ ਗਾਂਹ ਦੋ ਜ਼ਿਲ੍ਹਿਆਂ ਦੇ ਪਿੰਡਾਂ ਦੀ ਹੱਦ ਸ਼ੁਰੂ ਹੁੰਦੀ ਹੈ। ਮੋਗੇ ਜ਼ਿਲ੍ਹੇ ਦਾ ਪਿੰਡ ਰੌਂਤਾ ਆ ਜਾਂਦਾ, ਇੱਕ ਪਾਸੇ ਸਮਾਧ ਭਾਈ ਪਿੰਡ ਆ ਜਾਂਦਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਇੱਕ ਬਹੁਤ ਸ਼ਾਨਦਾਰ ਲੇਵੇ ਵਾਲੇ ਪੱਖ ਤੋਂ ਲੇਵੇ ਵਾਲੀ ਝੋਟੀ। ਜਦੋਂ ਬਠਿੰਡਾ ਜ਼ਿਲ੍ਹਾ ਹੋਵੇ ਤਾਂ ਮਿੱਤਰੋ ਦੁੱਧ ਵਾਲੇ ਪਸ਼ੂ ਨਾ ਹੁਣ ਇਹ ਵੀ ਇੱਕ ਬਠਿੰਡੇ ਜ਼ਿਲ੍ਹੇ ਨੇ ਬਹੁਤ ਵੱਡਾ ਨਾਮ ਨਾ ਖੱਟਿਆ ਹੋਇਆ ਦੁੱਧ ਵਾਲੇ ਪੱਖ ਦੇ ਵਿੱਚ ਮਿੱਤਰੋ। ਅੱਜ ਫਿਰ ਆਪਾਂ ਉਸੇ ਤਰ੍ਹਾਂ ਦੇ ਭਰਾ ਦੇ ਕੋਲੇ ਇੱਕ ਦੁੱਧ ਵਾਲੀ ਝੋਟੀ ਚੰਗੇ ਘਰਾਣੇ ਦੀ, ਚੰਗੇ ਟਿਕਾਣੇ ਦੀ ਦਿਖਾਉਣੇ ਆ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਵੱਡੇ ਵੀਰੇ?
ਸਤਿ ਸ਼੍ਰੀ ਅਕਾਲ ਵੱਡੇ ਬਾਈ। ਠੀਕ ਠਾਕ ਬਾਈ, ਵਧੀਆ।
ਸਿਹਤਾਂ ਦੇ ਪਰਿਵਾਰ ਵੀਰੇ?
ਓਕੇ ਆ ਬਾਈ ਜਮਾਂ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਬਾਈ ਨਾਮ ਸੁਖਜਿੰਦਰ ਸਿੰਘ ਆ ਬਾਈ ਮੇਰਾ ਨਾਮ।
ਸੁਖਜਿੰਦਰ ਸਿੰਘ।
ਹਾਂਜੀ ਬਾਈ।
ਸੁਖਜਿੰਦਰ ਬਾਈ ਫਿਰ ਜਾਨਵਰਾਂ ਦੇ ਨਾਲ ਜੁੜਿਆ ਹੋਇਆ ਹੈ ਕਦੋਂ ਤੋਂ?
ਹਾਂਜੀ ਬਾਈ, ਜਾਨਵਰਾਂ ਤੋਂ ਮੰਨ ਲਾ ਵੀ ਜਿਉਂ ਜੰਮੇ ਪਲਿਆਂ ਵੀ ਜਾਨਵਰਾਂ 'ਚ ਹੀ ਆ।
ਇਹਨਾਂ ਪਸ਼ੂਆਂ ਦੀ ਹੈ। ਚਲੋ ਬਾਈ, ਨੇ ਕਰਮ ਵਾਲੀਆਂ ਹੱਕ ਵੀ ਨਹੀਂ ਰੱਖਦੀਆਂ ਬਾਈ, ਹਨਾ?
ਹਾਂ ਬਾਈ, ਹਾਂ ਬਾਈ, ਇਹ ਤਾਂ ਹੈ ਵੱਡੇ ਬਾਈ।
ਹਾਂ। ਅੱਛਾ ਵੀਰੇ, ਅੱਜ ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਫਿਰ ਕਿਹੜਾ ਸੂਆ ਸੂੰਦੀ ਹੈ ਵੀਰੇ?
ਹਾਂਜੀ ਬਾਈ। ਬਾਈ ਮੇਰੇ ਕੋਲ ਦੂਜਾ ਸੂਆ ਸੂੰਦੀ ਆ ਇਹ।
ਦੂਜਾ ਸੂਆ ਸੂੰਦੀ ਆ।
ਹਾਂਜੀ,
ਆਪਾਂ ਇਹ ਖਰੀਦੀ ਸੀ ਜਾਂ ਕੀ ਕਾਰਨ ਸੀ ਵੀਰੇ?
ਆਪਾਂ ਬਾਈ ਤੋਕੜ ਗੱਭਣ ਲੈ ਕੇ ਆਏ ਸੀਗੇ।
ਤੋਕੜ ਗੱਭਣ ਲੈ ਕੇ ਆਏ, ਠੀਕ ਹੈ ਵੀਰੇ।
ਹਾਂ, ਮੰਨ ਲਾ ਵੀ 6.5 7 ਮਹੀਨਿਆਂ ਦੀ ਗੱਭਣ ਲੈ ਕੇ ਆਏ ਸੀਗੇ।
ਠੀਕ ਹੈ ਵੀਰੇ।
ਹਾਂ, ਮੰਨ ਲਾ ਆਪਾਂ ਨੂੰ 1.5 ਮਹੀਨਾ 2 ਮਹੀਨੇ ਘਰੇ ਦੁੱਧ ਪਿਆ ਇਹਨੇ ਆ ਕੇ।
ਠੀਕ ਹੈ ਵੀਰੇ। ਕਿੰਨੇ ਚਿਰ ਦੀ ਗੱਭਣ ਸੀ ਉਦੋਂ, ਕਿੰਨਾ ਦੁੱਧ ਦਿੰਦੀ ਰਹੀ ਵੀਰੇ?
ਮੰਨ ਲਾ ਵੀ ਉਦੋਂ 6.5 ਮਹੀਨਿਆਂ ਦੀ, ਉਹ 7 ਕਹਿੰਦੇ, ਮੈਂ 6.5 ਦੀ, 6 6.5 ਦੀ ਮੰਨਦਾ ਸੀਗਾ, ਠੀਕ ਹੈ ਨਾ।
ਠੀਕ ਹੈ ਵੀਰੇ।
ਇਹਨੇ ਦੁੱਧ ਮੇਰੇ ਕੋਲ ਆ ਕੇ ਦਿੱਤਾ 8 ਕਿਲੋ ਬਾਈ।
8 ਕਿਲੋ ਦੇ ਉਦੋਂ 7, 6.5 7 ਦੀ ਮਿਲਣ ਦੀ ਹੋ ਕੇ ਵੀ ਦੇਈ ਗਈ।
ਹਾਂ ਹਾਂ, 8 ਕਿਲੋ ਦੁੱਧ ਮੇਰੇ ਕੋਲ ਬਾਈ 1.5 ਮਹੀਨਾ ਦੁੱਧ ਪੀਤਾ, ਉਦੋਂ ਬਾਅਦ ਮੈਂ ਛੱਡਤੀ ਦੁੱਧੋਂ।
ਕਿੰਨਾ ਟਾਈਮ ਦੁੱਧ ਪਿਆ ਗਈ ਸੀ ਤੇਰੇ ਕੋਲੇ ਆ ਕੇ ਵੀਰੇ? ਉਦੋਂ ਬਾਅਦ ਤੂੰ ਛੱਡਤੀ, ਮੰਨ ਲਾ ਵੀ 8 ਕੁ ਮਹੀਨੇ ਲਗਾਤਾਰ ਤੂੰ ਦੁੱਧ ਪਿਆ ਗਈ ਪਹਿਲੇ ਸੂਏ,
7 7.5 ਮਹੀਨੇ ਮੈਂ ਦੁੱਧ ਪੀਤਾ, ਉਦੋਂ ਬਾਅਦ ਮੈਂ ਛੱਡਤੀ।
ਉਦੋਂ ਬਾਅਦ ਡਰਾਈ ਕਰਤੀ। ਠੀਕ ਹੈ ਵੀਰੇ।
ਹਾਂ, ਉਦੋਂ ਬਾਅਦ ਡਰਾਈ।
ਅੱਛਾ, ਚੋਣ ਚਾਣ ਨੂੰ ਸੀਲ ਰਹੀ ਵੀਰੇ ਉਹਦੇ?
ਮੈਂ ਕਹਿੰਦਾ ਬਾਈ ਓਕੇ ਦੀ ਰਿਪੋਰਟ ਆ ਯਾਰ, ਆਪਾਂ ਬੈਠੇ ਆ।
ਠੀਕ ਹੈ ਬਾਈ। ਅੱਛਾ, ਅੱਜ ਵੇਚਣੀ ਲਾਈ ਆ ਵੀਰੇ ਹਨਾ, ਇਹਦਾ ਕੀ ਰੇਟ ਰਹੂਗਾ ਬਾਈ?
ਹਾਂਜੀ ਬਾਈ, ਰੇਟ ਬਾਈ ਫੋਨ ਤੇ ਕਰਾਂਗੇ ਆਪਾਂ।
ਠੀਕ ਆ। ਅੱਛਾ, ਘਰੇ ਰੱਖਣ ਵਾਲਾ ਕੋਈ ਤੇਰੇ ਵਰਗਾ ਹੀ ਭਰਾ ਲੈ ਜਾਵੇ, ਯਾਦ ਕਰੂਗਾ?
ਹਾਂ ਬਾਈ, ਯਾਦ ਕਰੂਗਾ ਯਾਰ।
ਕਿੰਨਾ ਦੁੱਧ ਦੇ ਜੂਗੀ ਤੇਰੇ ਤਜਰਬੇ ਮੁਤਾਬਕ? ਚੱਲ ਤੂੰ ਵੀ ਪਸ਼ੂ
ਮੇਰੇ ਤਜਰਬੇ ਨਾਲ ਮੰਨ ਲਾ ਝੋਟੀ ਨੂੰ ਦੇਣਾ ਚਾਹੀਦਾ ਬਾਈ 16 17 ਕਿਲੋ।
ਦੇਣਾ ਚਾਹੀਦਾ ਜਿਵੇਂ ਲੇਵਾ ਕੱਢਿਆ ਹਨਾ।
ਹਾਂ, ਜਿਵੇਂ ਬਾਜ਼ਾਰ ਆ ਨਾ ਥੱਲੇ ਝੋਟੀ ਦਾ, ਦੇਣਾ ਚਾਹੀਦਾ।
ਹਾਂ ਹੂੰ ਹੂੰ ਕੱਢੀ ਵੀਰੇ ਤੋਰੀ ਮਾੜਾ ਜਿਹਾ, ਖੋਲੀ ਭਰਾ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਸੂਣਾ ਵਾ। ਪਹਿਲੇ ਸੂਏ ਬਾਈ ਨੇ ਖਰੀਦੀ ਸੀ ਇਹ ਤੋਕੜ ਗੱਬਣ, 6.5 ਮਹੀਨਿਆਂ ਦੀ ਗੱਬਣ, ਥੱਲੇ ਵੀ 8 ਕਿਲੋ ਦੁੱਧ ਬਾਈ ਚੋਂਦਾ ਰਿਹਾ ਲਿਆ ਕੇ ਇਹਨੂੰ ਕਰਮ ਵਾਲੀ ਨੂੰ। ਅੱਜ ਤਿਆਰੀ ਦੱਸਦੀ ਆ, ਮੈਂ ਉਹਦਾ ਲੇਵਾ ਦੱਸਦਾ ਵੀ ਕੁਝ ਨਾ ਕੁਝ ਇਹ ਮੈਦਾਨ ਦੇ ਵਿੱਚ ਕਰੂਗੀ ਕਰਮ ਵਾਲੀ। ਵੇਖੋ ਕਿੱਡੀ ਚੰਗੀ ਨਿਖਰੀ ਆ ਬਾਈ। ਲਿਆਈ ਵੀਰੇ ਮੋੜ ਦੇ ਬਾਲਾ ਨਹੀਂ ਤਾਂ 16-17 ਕਿਲੋ ਦੁੱਧ ਮੈਂ ਟੌਰਾਂ ਦੇ ਨਾਲ ਦੇਣਾ ਬਣਦਾ, ਕਿਉਂਕਿ ਮੈਂ ਦੀ ਜਾਤ ਬਹੁਤ ਆ। ਮੈਂ ਦੇ ਵਿੱਚ ਜਦੋਂ ਤੁਸੀਂ ਬੂਥੀ ਤੇ ਆ ਕੇ ਨਜ਼ਰ ਮਾਰੋਗੇ ਨਾ, ਤੇ ਤੁਹਾਨੂੰ ਆਪੇ ਪਤਾ ਲੱਗੂਗਾ ਵੀ ਮੈਂ ਦੇ ਵਿੱਚ ਕੀ ਕੁਆਲਿਟੀ ਆ, ਕਿਉਂਕਿ ਪਰਖਣ ਵਾਲੇ ਨੇ ਚੀਜ਼ ਨੂੰ ਪਰਖਣਾ ਹੁੰਦਾ, ਨਹੀਂ ਤਾਂ ਮੇਰੇ ਵਰਗੇ ਨੇ ਕੱਦ ਦੇ ਐੜਗੇ ਹੀ ਲਾਈ ਜਾਣੇ ਹੁੰਦੇ ਵੀ ਆਹ ਕੱਦ ਮੈਂ ਦਾ ਐਡਾ ਕੱਦ ਆ ਤੇ ਆਹ ਮੈਂ ਦਾ ਐਡਾ ਕੱਦ ਆ। ਵੇਖੋ ਤੁਸੀਂ ਇਹਦੀ ਬਣਤਰ ਲੇਵੇ ਦੀ ਕਰਾਂ ਦੀ। ਹਜੇ 5-7 ਦਿਨ ਬਾਕੀ ਪਏ ਹਨਾ ਵੀਰੇ?
ਬਾਈ 2 ਤਰੀਕ ਨੂੰ ਇਹਦੇ ਦਿਨ ਪੂਰੇ ਆ।
2 ਤਰੀਕ ਨੂੰ ਦਿਨ ਪੂਰੇ ਆ। ਅੱਜ 28 ਤਰੀਕ ਆ, ਹਫਤਾ ਲੈ ਜੂਗੀ ਹਜੇ।
ਹਾਂ, ਉੱਤੇ ਮੰਨ ਲਾ ਵੀ ਲੈ ਸਕਦੀ ਆ ਦਿਨ। ਹਾਂ, ਹਜੇ ਸੌਖੀ ਪਈ ਆ ਬਾਈ ਮੈਂ।
ਹਾਂ ਮਤਲਬ ਉੱਤੋਂ ਢਿੱਲੀ ਨਹੀਂ ਝੋਟੀ ਬਾਈ, ਤੇ ਕਰਮ ਵਾਲੀ ਮੇਰੇ ਹਿਸਾਬ ਨਾਲ ਅਮਰੀਕਨ ਗਾਈਆਂ ਵਾਂਗੂ ਤਿਆਰ ਹੋਊਗੀ ਬਾਈ ਹਨਾ।
ਹਾਂ ਹਾਂ ਬਾਈ, ਜਿਹੜੇ ਹਿਸਾਬ ਨਾਲ ਮੰਨ ਲਾ ਵੀ ਹੁਣ ਹਵਾਨਾ ਇਹਦਾ ਵੀ ਹਜੇ ਮੰਨ ਲਾ ਆਹ 5-4 ਦਿਨ ਆ 2 ਤਰੀਕ ਚ ਪਏ ਆ, ਉਦੋਂ ਉੱਤੇ 5-4 ਦਿਨ ਲੈ ਗਈ ਤੇ ਗਾਈਆਂ ਵਾਲਾ ਕੰਮ ਬਣ ਜਾਣਾ ਬਾਈ ਇਹਦਾ।
ਹਾਂ ਸਹੀ ਗੱਲ ਆ ਵੀਰੇ। ਹਾਂ ਹਾਂ ਉਹੀ ਆ ਵੀ ਹਾਂ ਹਾਂ ਗਣ ਬਣਦਾ। ਅੱਛਾ ਵੀਰੇ, ਨੰਬਰ ਕਿੰਨਾ ਆ ਗਿਆ ਬਾਈ ਆਪਣਾ
ਮੇਰਾ ਬਾਈ ਨੰਬਰ ਹੈਗਾ 98553 79005, 98553 79005
ਜੀ? ਇੱਕ ਵਾਰੀ ਹੋਰ ਬੋਲ ਦਈਏ ਵੀਰੇ। 98553 79005।
005।
ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਰਾਬਤਾ। ਕਹਿ ਮਿੱਤਰੋ, ਪਿੰਡ ਕੋਰ ਸਿੰਘ ਵਾਲਾ, ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਜਿਹੜਾ ਬਠਿੰਡਾ, ਮੋਗੇ ਜ਼ਿਲ੍ਹੇ ਦਾ ਰੌਂਤਾ ਤੇ ਸਮਾਧ ਭਾਈ, ਉਹ ਉਧਰੋਂ ਆਖਰੀ ਪਿੰਡ ਆ, ਇਹ ਇਧਰੋਂ ਬਠਿੰਡੇ ਜ਼ਿਲ੍ਹੇ ਦਾ ਆਖਰੀ ਪਿੰਡ ਆ।